ਫਗਵਾੜਾ ਹਰਗੋਬਿੰਦ ਨਗਰ ਬਲੱਡ ਬੈਂਕ ਦੇ ਪ੍ਰਧਾਨ ਮਲਕੀਅਤ ਸਿੰਘ ਰਘੂਬੋਤਰਾ ਦੀ ਅਗਵਾਈ ਵਿੱਚ ਨਾਨਕ ਚੰਦ ਸੇਠੀ ਅਤੇ ਸ਼੍ਰੀਮਤੀ ਠਾਕੁਰ ਦੇਵੀ ਸੇਠੀ ਦੀ ਯਾਦ ਨੂੰ ਸਮਰਪਿਤ ਦੰਦਾਂ ਅਤੇ ਜੁਬਾੜਿਆਂ ਲਗਵਾਉਣ ਦਾ ਮੁਫਤ ਕੈਂਪ ਦਾ ਆਯੋਜਨ ਹੋਇਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਅਤੇ ਪੁਨੀਤ ਦੀ ਰਿਪੋਰਟ।
ਰੱਖਿਆ ਗਿਆ ਹੈ ਅਤੇ ਮੋਤੀ ਰਾਮ
ਸਰ ਸਾਹਮਣੇ।
ਦੀ ਸਭ ਦਾ 2:15 ਵਜੇ ਤੱਕ, ਸਵੇਰ ਤੱਕ ਰੱਖਿਆ ਗਿਆ ਹੈ ਪ੍ਰੋਗਰਾਮ ਔਰ
ਕਰ ਆਪਣੇ ਕ੍ਰਿਸ਼ਨ
ਮੈਡਮ ਸਾਹਮਣੇ। ਕੋਈ ਨਹੀਂ, ਠੀਕ।
ਪ੍ਰਿੰਸੀਪਲ ਤੌਰ ਤੇ ਸੇਵਾਵਾਂ ਦੇ ਰਹੇ ਹਨ, ਸਾਡੀ ਬੇਨਤੀ ਸਵੀਕਾਰ ਕਰਕੇ ਟਾਈਮ।
ਜੋ ਮੇਰੇ ਸਾਹਮਣੇ ਬੈਠੇ ਬਜ਼ੁਰਗੋ, ਭੈਣੋ ਤੇ ਭਰਾਵੋ।
425 ਹਾਂ, ਅੱਜ ਕਰੀ ਕਰੀ ਡਾਕਟਰ ਸਾਹਿਬ।
ਪਰ ਸਾਰੀ ਦਿਹਾੜੀ 12 ਘੰਟੇ ਲਿਬੜੇ ਰਹਿੰਦੇ ਆ। ਮਗਰੋਂ ਨਹੀਂ ਕਰਕੇ ਚਾਹ ਪੀਣ ਲੱਗੇ ਬਿਸਕੁਟ ਖਾ ਲਓ, ਚੌਥਾ ਹਿੱਸਾ ਬਿਸਕੁਟ ਦਾ ਦੰਦਾਂ ਨੂੰ ਲੱਗਾ ਰਹਿ ਜਾਂਦਾ। ਮਗਰੋਂ ਨਹੀਂ ਅਸੀਂ ਰੋਟੀ ਖਾ ਲਓ, ਜਦੋਂ ਵੀ ਭਾਵੇਂ ਚਾਹ ਪੀਓ, ਚੁਲੀ ਕਰੋ, ਮੈਂ ਦਾਅਵੇ ਨਾਲ ਕਹਿੰਦਾ ਦੰਦ ਤੁਹਾਡੇ ਕਿਤੇ ਜਾ ਨਹੀਂ ਸਕਦੇ। ਇਹ ਗਲ ਜਾਂਦੇ ਆ, ਅੰਨ ਲੱਗਾ ਰਹਿ ਜਾਂਦਾ ਇਹਨਾਂ ਦੇ ਨਾਲ।
ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਅੱਜ ਦੰਦਾਂ ਦਾ ਨਿਰੀਖਣ, ਦੰਦਾਂ ਦਾ ਇਲਾਜ ਅਤੇ ਮੁਫਤ ਜਬਾੜੇ ਪ੍ਰਦਾਨ ਕਰਨ ਦਾ 431ਵਾਂ ਕੈਂਪ ਆਯੋਜਿਤ ਕੀਤਾ ਗਿਆ ਹੈ। ਇਹ ਕੈਂਪ ਮਾਤਾ ਠਾਕਰ ਦੇਵੀ ਅਤੇ ਨਾਨਕ ਚੰਦ ਸੇਠੀ, ਉਹਨਾਂ ਦੇ ਯਾਦ ਦੇ ਵਿੱਚ ਪਿਛਲੇ 17-18 ਸਾਲਾਂ ਤੋਂ ਇਸ ਜਗ੍ਹਾ ਤੇ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਅੱਜ 25 ਡਾਕਟਰਾਂ ਦੀ CMC dental college ਦੀ ਟੀਮ ਨੇ ਆ ਕੇ ਸਾਡੇ ਬਜ਼ੁਰਗਾਂ ਦੇ ਦੰਦਾਂ ਦਾ ਨਿਰੀਖਣ ਕੀਤਾ, ਉਹਨਾਂ ਦੇ ਦੰਦ ਭਰਨ ਵਾਲਿਆਂ ਨੂੰ ਭਰਿਆ ਅਤੇ ਜੋ ਖਰਾਬ ਸਨ ਕੱਢਣ ਵਾਲੇ ਕੱਢੇ ਤੇ ਇਸ ਦੇ ਨਾਲ ਨਾਲ ਹੀ ਜਿਨ੍ਹਾਂ ਲੋਕਾਂ ਦੇ ਦੰਦ ਸਾਫ਼ ਕਰਨੇ ਉਹਨਾਂ ਦੇ ਸਾਫ਼ ਵੀ ਕੀਤੇ ਅਤੇ ਲੋੜ ਅਨੁਸਾਰ ਜਿਨ੍ਹਾਂ ਨੂੰ ਦਵਾਈ ਜ਼ਰੂਰਤ ਸੀ ਦਵਾਈਆਂ ਪ੍ਰਦਾਨ ਕੀਤੀਆਂ। ਔਰ ਇਸ ਦੇ ਨਾਲ ਨਾਲ ਹੀ ਅੱਜ ਉਹਨਾਂ ਨੇ 25 ਨਵੇਂ ਜਬਾੜੇ ਬਣਾਉਣ ਦੀ ਪ੍ਰਕਿਰਿਆ ਨੂੰ ਵੀ ਚਾਲੂ ਕੀਤਾ ਤੇ ਅੱਜ ਦੇ ਇਸ ਕੈਂਪ ਵਿੱਚ 8 ਜਬਾੜੇ ਲੋਕਾਂ ਨੂੰ ਪ੍ਰਦਾਨ ਕੀਤੇ ਗਏ ਹਨ ਤੇ ਇਹ ਜਬਾੜੇ ਪ੍ਰਦਾਨ ਕਰਨ ਲਈ ਪ੍ਰਿੰਸੀਪਲ ਰਣਜੀਤ ਗੋਗਨਾ ਜੀ ਮੁੱਖ ਮਹਿਮਾਨ ਵਜੋਂ ਜੋ ਆਏ ਸਨ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਦਿੱਤੇ। ਸੋ ਮੈਂ ਸਭ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਕਿ ਇਸ ਕੈਂਪ ਨੂੰ ਆਰਗੇਨਾਈਜ਼ ਕਰਨ ਲਈ ਅਤੇ ਇੰਨੇ ਲੰਮੇ ਸਮਾਂ ਚਲਾਉਣ ਲਈ ਸਹਿਯੋਗ ਦਿੰਦੇ ਹਨ ਅਤੇ ਸਭ ਨੂੰ ਪ੍ਰਾਰਥਨਾ, ਕਿਰਪਾ ਕਰਕੇ ਅਜਿਹੇ ਕੈਂਪਾਂ ਵਿੱਚ ਆ ਕੇ ਇਸ ਦਾ ਫਾਇਦਾ ਉਠਾਓ ਜੀ। ਬਹੁਤ ਧੰਨਵਾਦ।